ਜਿੱਥੇ ਚੰਨੀ ਸਰਕਾਰ ਵੱਲੋਂ ਪੰਜਾਬ ਦੇ ਵਿਕਾਸ ਦੇ ਵਾਸਤੇ ਵੱਡੇ ਵੱਡੇ ਐਲਾਨ ਕੀਤੇ ਜਾ ਰਹੇ ਨੇ, ਉੱਥੇ ਹੀ ਜਲੰਧਰ ਕੈਂਟ ਹਲਕੇ 'ਚ ਪੈਂਦੇ ਪਿੰਡ ਕਾਸਮਪੁਰਾ ਦੇ ਵਿਕਾਸ ਵਿੱਚ ਤੇਜ਼ੀ ਲਿਆਉਣ ਵਾਸਤੇ ਹਲਕਾ ਵਿਧਾਇਕ ਸਰਦਾਰ ਪ੍ਰਗਟ ਸਿੰਘ ਵੱਲੋਂ 8 ਲੱਖ ਰੁਪਏ ਦਾ ਚੈੱਕ ਦਿੱਤਾ ਗਿਆ ਹੈ। ਇਸ ਮੌਕੇ ਤੇ APN news ਦੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਸਰਦਾਰ ਪ੍ਰਗਟ ਸਿੰਘ, ਮੰਤਰੀ ਪੰਜਾਬ ਸਰਕਾਰ ਅਤੇ ਮੌਜੂਦਾ ਸਰਪੰਚ ਜਸਵਿੰਦਰ ਪਾਲ ਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਫਗਵਾੜਾ ਤੋਂ ਅਮਰਦੀਪ ਢੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਮੇਰਾ ਨਾਮ ਜੀ ਜਸਵਿੰਦਰਪਾਲ ਹੈ, ਕਾਸਮਪੁਰ ਤੋਂ ਸਰਪੰਚ ਹਾਂ ਜੀ ਮੈਂ।
ਸਰਪੰਚ ਸਾਹਿਬ, ਅੱਜ ਐਮਐਲਏ ਸਾਹਿਬ ਸਰਦਾਰ ਪ੍ਰਗਟ ਸਿੰਘ ਜੀ ਤੁਹਾਡੇ ਪਿੰਡ ਆਏ ਨੇ, ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਕੈਬਨਿਟ ਮੰਤਰੀ ਬਣਨ 'ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਮੈਂ ਜੀ। ਸਾਰਾ ਨਾ ਕਾਸਮਪੁਰ ਦੇ ਵਿੱਚ ਥੋੜ੍ਹੇ ਡਿਵੈਲਪਮੈਂਟ ਦੇ ਕੰਮ ਰਹਿੰਦੇ ਸੀਗੇ, ਉਹਨਾਂ ਕਰਕੇ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ ਅਤੇ ਉਹਨਾਂ ਨੇ ਕਾਫੀ ਕੰਮ ਸਾਡੇ ਪਿੰਡ ਦੇ ਵਿੱਚ ਕੀਤੇ ਹੋਏ ਆ। ਬੜਾ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਪਾਰਕ ਦੀ ਉਸਾਰੀ ਦਾ ਕੰਮ, ਪਿੰਡ ਦੇ ਸਕੂਲ ਨੂੰ ਮਾਡਲ ਬਣਾਇਆ ਉਹਨਾਂ ਨੇ ਜੀ, ਬਹੁਤ ਵਧੀਆ ਬਣਾ ਤਾ। ਅਸੀਂ ਤਹਿ ਦਿਲੋਂ ਉਹਨਾਂ ਦਾ ਪੰਜਾਬ ਗੌਰਮੈਂਟ ਦਾ ਧੰਨਵਾਦੀ ਹਾਂ ਜੀ।
ਅੱਜ ਤੁਹਾਡੇ ਕੋਲ ਉਹ ਪਿੰਡ ਦੇ ਵਿਕਾਸ ਵਾਸਤੇ ਕੋਈ ਚੈੱਕ ਦੇ ਕੇ ਗਏ ਨੇ?
ਜੀ ਸਰ, ਉਹਨਾਂ ਨੇ 8 ਲੱਖ ਰੁਪਇਆ ਦੇ ਗਏ ਜੀ ਸਾਨੂੰ ਪਿੰਡ ਦੀ ਪੰਚਾਇਤ ਨੂੰ। ਪਿੰਡ ਦਾ ਜਿਹੜਾ ਵਿਕਾਸ ਦੇ ਕੰਮ ਰਹਿੰਦੇ ਉਹ ਵੀ ਥੋੜ੍ਹੇ ਬਹੁਤੇ ਹੁਣ ਇਹਦੇ ਨਾਲ ਹੋਣਗੇ ਜੀ, ਅਤੇ ਇਸ ਕਰਕੇ ਵੀ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਚੰਨੀ ਸਰਕਾਰ ਦੇ ਅਸੀਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਡੀਜ਼ਲ ਅਤੇ ਪੈਟਰੋਲ ਦੇ ਰੇਟ ਘਟਾ ਤੇ ਆ। ਪੰਜਾਬ ਗੌਰਮੈਂਟ ਇੱਦਾਂ ਦੀ ਇਹਨੂੰ ਕੀ ਹੈ ਨਾ, ਪੰਜਾਬ ਗੌਰਮੈਂਟ ਮੈਂ ਕਹਿੰਦਾ ਐਕਸਲੈਂਟ ਗੌਰਮੈਂਟ ਹੈ ਜੀ ਹੁਣ। ਜੇ ਇਸੇ ਹਿਸਾਬ ਨਾਲ ਇਹ ਕੰਮ ਕਰਦੇ ਰਹੇ ਸਿੱਧੂ ਸਾਹਿਬ, ਪ੍ਰਗਟ ਸਾਹਿਬ, ਚੰਨੀ ਭਾਜੀ, ਤੇ ਸਾਡੇ ਦੇ ਪੰਜਾਬ ਦੇ, ਸਾਡੇ ਸੂਬੇ ਨੂੰ ਨਾ ਨੰਬਰ 1 'ਤੇ ਆਉਣ ਤੋਂ ਕੋਈ ਰੋਕ ਨਹੀਂ ਸਕਦਾ ਜੀ।
ਹੋਰ ਤੁਹਾਡੀ ਕੀ ਮੰਗ ਆ ਸਰਦਾਰ ਪ੍ਰਗਟ ਸਿੰਘ ਐਮਐਲਏ ਤੋਂ, ਤੁਹਾਡੀ ਕੀ ਮੰਗ ਆ ਪਿੰਡ ਦੇ ਲਈ?
ਮੇਰੀ ਸਰ ਮੰਗ ਉਹਨਾਂ ਦੇ ਕੋਲ ਇਹੀ ਹੈ ਵੀ ਥੋੜ੍ਹਾ ਨਸ਼ਿਆਂ 'ਤੇ, ਜਿੱਦਾਂ ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚੋਂ ਨਸ਼ਾ ਬਿਲਕੁਲ ਹੁਣ ਤਕਰੀਬਨ ਤਕਰੀਬਨ 99% ਖਤਮ ਹੋ ਚੁੱਕਾ। ਹੁਣ ਨਿਆਣੇ ਸਪੋਰਟਸ ਦੇ ਵਿੱਚ ਬਹੁਤ ਜ਼ਿਆਦਾ ਜਾਗਰੂਕ ਹੁੰਦੇ ਆ। ਸਾਡੇ ਨਾ ਪਿੰਡ ਨੂੰ ਸਰ ਗਰਾਊਂਡ ਨਹੀਂ ਹੈਗੀ। ਮੇਰੀ ਉਹਨਾਂ ਤੋਂ ਕੋਈ ਇਹੀ ਗੁਜ਼ਾਰਿਸ਼ ਆ ਵੀ ਸਾਡੇ ਕਾਸਮਪੁਰ ਨੂੰ ਇੱਕ ਗਰਾਊਂਡ ਕਿਤੇ ਨਾ ਕਿਤੇ ਪ੍ਰੋਵਾਈਡ ਕਰਵਾ ਕੇ ਦੇਣ, ਤਾਂ ਕਿ ਮੈਂ ਵੀ ਸਵੇਰੇ ਸ਼ਾਮ ਮੁੰਡਿਆਂ ਨੂੰ ਲੈ ਕੇ ਗਰਾਊਂਡ ਦੇ ਵਿੱਚ ਜਾਇਆ ਕਰਾਂ ਅਤੇ ਪਿੰਡ ਦੀ ਥੋੜ੍ਹੀ ਹੋਰ ਜ਼ਿਆਦਾ ਡਿਵੈਲਪਮੈਂਟ ਕਰ ਸਕਾਂ।
ਧੰਨਵਾਦ। ਕੱਲ੍ਹ ਜਿਹੜੇ ਵਿਧਾਨ ਸਭਾ ਦੇ ਵਿੱਚ ਮਤੇ ਪਾਸ ਕੀਤੇ ਗਏ ਨੇ, ਹਰਜੀਤ ਗਰੇਵਾਲ ਜੀ ਦਾ ਕਹਿਣਾ ਆ ਕਿ ਉਹਨਾਂ ਨੇ ਮੁੱਖ ਮੰਤਰੀ ਨੂੰ ਇੱਕ ਨਾਦਾਨ ਮੁੱਖ ਮੰਤਰੀ ਕਹਿ ਦਿੱਤਾ ਹੈ, ਤੁਹਾਡਾ ਕੀ ਕਹਿਣਾ ਸੀ?
ਕਾਹਦੇ ਸਬੰਧ ਦੇ ਵਿੱਚ ਮਤੇ?
ਸਰ, ਜੋ ਕੇਂਦਰ ਸਰਕਾਰ ਦੇ ਬਿੱਲ ਕਾਨੂੰਨ ਆ, ਬਾਰਡਰ ਸਿਕਿਉਰਿਟੀ ਫੋਰਸ ਦਾ ਮਤਾ ਪਾਸ ਕੀਤਾ ਗਿਆ ਆ, ਉਹਦੇ ਬਾਰੇ ਹਰਜੀਤ ਗਰੇਵਾਲ ਜੀ ਨੇ ਕਿਹਾ ਹੈ ਕਿ ਨਾਦਾਨ ਮੁੱਖ ਮੰਤਰੀ ਨੇ।
ਕੋਈ ਇਹੋ ਜਿਹੀ ਗੱਲ ਨਹੀਂ ਹੈ। ਦੇਖੋ, ਅਲਟੀਮੇਟਲੀ ਜਿਹੜਾ BSF ਆ, ਉਹਨੂੰ ਆਪਰੇਸ਼ਨ ਲਈ ਮੈਨੂੰ ਲੱਗਦਾ 15 ਕਿਲੋਮੀਟਰ ਵੀ ਵੱਧ ਆ। ਉਹ ਸਿਰਫ 5 ਕਿਲੋਮੀਟਰ ਦੇ ਵਿੱਚ ਆਪਣਾ ਆਪਰੇਸ਼ਨ ਜੇ ਉਹਨਾਂ ਦਾ ਕੁਝ ਹੋਣਾ ਹੋਵੇ ਤਾਂ ਕਰ ਸਕਦੇ ਆ। ਅਲਟੀਮੇਟਲੀ ਤਾਂ ਬਾਰਡਰ ਨੂੰ ਸਟਰੈਂਥਨ ਕਰਨ ਦੀ ਜ਼ਰੂਰਤ ਹੈ।
ਸਰ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਲੇਕਿਨ ਇਹਨਾਂ ਦਾ ਸਮਰਥਨ ਕੀਤਾ ਜਾ ਰਿਹਾ।
ਇਹ ਬਦਕਿਸਮਤੀ ਆ ਜੇ ਇਹ ਜਿਹੜੀਆਂ ਪੰਜਾਬ ਵਿਰੋਧੀ ਤਾਕਤਾਂ ਹੈਗੀਆਂ, ਇਹ ਅਨਫੋਰਚੂਨੇਟਲੀ ਆ ਵੀ ਇਦਾਂ ਦਾ ਗੱਲ ਕਰਦੀਆਂ ਹੈਗੀਆਂ, ਕਿਉਂਕਿ 50 ਕਿਲੋਮੀਟਰ ਦਾ ਮਤਲਬ ਇਹ ਆ ਵੀ ਪੰਜਾਬ ਦਾ ਅੱਧਾ ਰਕਬਾ ਜਿਹੜਾ ਉਹ BSF ਦੀ ਜਿਹੜਾ ਉਹ ਸਿਕਿਉਰਿਟੀ ਦੇ ਅੰਡਰ ਆ ਗਿਆ ਹੈਗਾ। ਸੋ ਸਾਨੂੰ ਤਾਂ ਸਟਰੈਂਥਨ ਕਰਨ ਦੀ ਜੇ ਜ਼ਰੂਰਤ ਹੈਗੀ ਆ ਤਾਂ ਬਾਰਡਰ ਸਟਰੈਂਥਨ ਕਰਨ ਦੀ ਜ਼ਰੂਰਤ ਆ, ਨਾ ਕਿ 50 ਕਿਲੋਮੀਟਰ ਅੰਦਰ ਆਣ ਕੇ ਉੱਥੇ ਕੰਮ ਕਰਨ ਦੀ।
ਸਰ, ਆਮ ਆਦਮੀ ਪਾਰਟੀ ਵੱਲੋਂ ਵੀ ਲਿਸਟ ਜਾਰੀ ਕਰ ਦਿੱਤੀ ਹੈ, ਤੁਹਾਡਾ ਕੀ ਕਹਿਣਾ ਸੀ?
ਚੰਗੀ ਗੱਲ ਹੈ, ਪੋਲੀਟੀਕਲ ਪਾਰਟੀਆਂ ਲਿਸਟ ਜਾਰੀ ਕਰਦੀਆਂ, ਚੰਗੀ ਗੱਲ ਹੈ।
ਤੇ ਸਰ, ਇਹ ਜਿਹੜੇ ਬਾਰਡਰ ਸਿਕਿਉਰਿਟੀ ਫੋਰਸ ਦਾ ਮੁੱਦਾ ਆ, ਇਹ ਸਰਕਾਰ ਹੱਲ ਕਰ ਪਾਏਗੀ ਇਸ ਨੂੰ?
ਇਹ ਦੇਖੋ, ਇਹ ਅਸੂਲਾਂ ਦੀ ਲੜਾਈ ਆ, ਪੰਜਾਬ ਦੀ ਲੜਾਈ ਆ ਔਰ ਉਸ ਲੜਾਈ ਦੇ ਵਿੱਚ ਅਸੀਂ ਬਿਲਕੁਲ ਜਿਹੜਾ ਆ ਉਹ ਚੰਗੀ ਤਰ੍ਹਾਂ ਖੜੇ ਹੋਵਾਂਗੇ।
Thank you sir.